ਆ ਬਿੰਦਰ ਦਾ ਪਿਓ ਬਰਿਆਮ ਬੁੜਾ, ਇਹ ਮੈਂ ਛੋਟਾ ਜਿਹਾ ਸੀ, ਚੁਹੱਤਰ ਤਿਹੱਤਰ ਚ ਆਇਆ ਇੱਥੇ। ਮੈਂ ਢਾਣੀ ਰਹਿੰਦੇ ਸੀ ਸੋਲਾਂ ਚ ਅਸੀਂ ਉੱਥੇ ਖੇਤ।
ਹੂੰ ਹੂੰ ਹੂੰ
ਉਹ ਉਹ ਬੁੜਾ ਮੈਨੂੰ ਗੱਲਾਂ ਦੱਸਿਆ ਕਰੇ, ਆਂਦਾ ਮੈਂ ਤਾਂ ਬੁੜਾ, ਤੂੰ ਨਿਰਮਲਾ ਛੋਟਾ ਹਜੇ, ਤੂੰ ਦੇਖਣੀਆਂ ਗੱਲਾਂ ਜਿਹੜੀਆਂ। ਉਹ ਆਂਦਾ ਇੱਕ ਤਾਂ ਗਾਈਆਂ ਰੂੜੀ ਤੇ ਚਰਨਗੀਆਂ।
ਹੂੰ
ਮੈਂ ਕਿਹਾ ਗਾਈਆਂ ਤਾਂ ਕੋਈ ਦਿੰਦਾ ਹੀ ਨਹੀਂ, ਉਦੋਂ ਮੀਆਂ ਗਾਂ ਨਹੀਂ ਦਿੰਦੇ ਸੀਗੇ।
ਹੂੰ।
ਮੈਂ ਕਿਹਾ ਰੂੜੀ ਤੇ ਕਿਵੇਂ ਚਰਨਗੀਆਂ? ਆਹ ਵੇਖ ਲਓ, ਰੂੜੀ ਚਰੀ ਜਾਂਦੀਆਂ।
ਹੂੰ
ਇੱਕ ਆ
ਹਾਂ ਵੀ ਆਮ ਹੀ ਫਿਰਦੀਆਂ ਹੁਣ ਤਾਂ ਰੂੜੀ ਰਾੜੀਆਂ ਤੇ।
ਹੂੰ ਜਿਹੜੀਆਂ ਫਿਰਦੀਆਂ ਭੁੱਖੇ ਮਰ ਰਹੀਆਂ।
ਅੱਛਾ, ਫਿਰ ਉਹਨੇ ਆਖਿਆ ਦੁਨੀਆ ਰਾਹ ਤੋਂ ਕਰਾਹ ਚੱਲੂਗੀ, ਰਾਹ ਤੋਂ ਕਰਾਹ। ਮੈਂ ਕਿਹਾ ਇਹ ਕਿਵੇਂ? ਉਹ ਕਹਿੰਦਾ ਰਾਹ ਤੋਂ ਲੋਕ ਪਾਸੇ ਟੱਪੇ ਟੱਪੇ ਕਰਨੇ, ਰਾਹ ਤੋਂ ਬਿਨਾਂ ਜਾਣਗੇ ਲੋਕ। ਅੱਜ ਜਦੋਂ ਕਰੋਨਾ ਆਇਆ ਨਾ, ਦੁਨੀਆ ਰਾਹ ਤੋਂ ਕਰਾਹ ਹੋ ਗਈ ਸੀ,
ਹੋ ਗਏ ਸੀ, ਹਾਂ।
ਹੂੰ।
ਦੁਨੀਆ ਰਾਹ ਤੋਂ ਕਰਾਹ ਹੋ ਗਈ ਸੀ। ਉਹਦੇ ਹੀ ਸਾਰੇ ਰਾਹ ਬੰਦ ਹੋ ਗਏ ਸੀ ਵੀ ਲੋਕ ਖੇਤਾਂ ਦੇ ਵਿੱਚ ਦੀ ਜਾਣ ਲੱਗ ਗਏ।
ਹੂੰ।
ਹਾਂ, ਉਦੋਂ ਲੋਕੀ ਬਸ ਆ ਖੇਤਾਂ ਦੇ ਲੰਘਣ ਲੱਗ ਗਏ ਸਿੱਧੇ ਵੀ। ਹਾਂ।
ਹਾਂ
ਨਹੀਂ, ਰਾਹ ਤੋਂ ਕੁਰਾਹੇ ਦੇ ਦੋ ਅਰਥ ਆ ਨਾ ਵੀ ਰਾਹ ਤੋਂ ਕੁਰਾਹੇ ਇੱਕ ਤਾਂ ਆਪਾਂ ਜਿਵੇਂ ਹੁਣ ਰਾਹ ਛੱਡ ਕੇ ਦੂਜੇ ਤੁਰ ਤੁਰਦੇ ਡੰਡੀ ਪਏ ਨੂੰ
ਹਾਂ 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 ਹਾਂ
ਹੂੰ।
ਦੂਜਾ ਟੱਪੂ, ਰਾਹ ਤੋਂ ਕੁਰਾਹੇ।
ਉਹ ਟਾਈਮ ਹੈ ਜਾਊਗਾ, ਉਹ ਵੀ ਦੇਖ ਲਿਆ।
ਹਾਂ, ਰਾਹ ਤੋਂ ਕੁਰਾਹੇ ਇੱਕ, ਰਾਹ ਤੋਂ ਕੁਰਾਹੇ ਇੱਕ ਹੋਰ ਹੀ ਹੈ ਨਾ, ਧਰਮ ਛੱਡ ਕੇ ਦੂਜੇ ਪਾਸੇ ਜਾਣਾ, ਰਾਹ ਤੋਂ ਕੁਰਾਹੇ ਉਹ ਹੀ ਹੈ।
ਹਾਂ, ਉਹ ਵੀ ਆਹ
ਇਹ ਕਿਤੇ ਆਹ ਗੱਲ ਵੀ ਬਹੁਤ ਅੱਜ ਕੱਲ੍ਹ ਧਰਮ ਬਹੁਤ ਛੱਡੀ ਜਾਂਦੇ ਆ।
ਹੂੰ। ਹਾਂ ਹਾਂ, ਧਰਮ ਛੱਡ ਕੇ ਕੁਰਾਹੇ ਹੋ ਜਾਂਦੀ।
ਇੱਕ ਉਹ ਆ ਸੀ ਵੀ ਕੰਨਿਆ ਵਰ ਮੰਗੂਗੀ।
ਹੂੰ
ਮੈਂ ਕਿਹਾ ਉਹ ਕਿਵੇਂ? ਮੈਂ ਛੋਟੇ, ਮੈਨੂੰ ਪਤਾ ਨਹੀਂ ਸੀ ਵੀ ਆਹ ਗੱਲ ਦਾ।
ਹੂੰ।
ਉਹਦਾ ਇਹ ਆਪੇ ਆਖਿਆ ਕਰੂਗੀ ਮੈਂ ਇੱਥੇ ਵਿਆਹ ਕਰਾਉਣਾ। ਮੈਂ ਕਿਹਾ ਇਹ ਤਾਂ ਹੋ ਹੀ ਨਹੀਂ ਸਕਦੀ ਬਾਬਾ। ਮੈਂ ਬਾਬਾ ਕਹਿੰਦਾ ਸੀ ਅਸੀਂ ਉਹਨੂੰ।
ਇਹ ਵੀ ਇਹ ਵੀ ਹੋਈ ਜਾਂਦਾ।
ਹਾਂ, ਉਹ ਵੀ ਹੋਈ ਜਾਂਦਾ। ਹਾਂ, ਤੂੰ ਵੇਖੇਂਗਾ, ਮੈਨੂੰ ਆਹ ਸਾਰੀਆਂ ਗੱਲਾਂ ਮੈਨੂੰ ਦੱਸੀਆਂ ਨਾ।
ਹੂੰ ਹੂੰ।
ਮੇਰਾ ਇੱਕ ਉਹ, ਦੋ ਗੱਲਾਂ ਹੋਰ, ਇੱਕ ਗਾਈਆਂ ਦੀ ਗੱਲ ਸੀ, ਉਹ ਵੀ ਹੋ ਗਈ। ਤੇ ਇੱਕ ਉਹ ਆ ਸੀ ਕਹਿੰਦਾ ਮੁਸਲਮਾਨ ਦਿੱਲੀ ਨਮਾਜ਼ ਪੜ੍ਹਨਗੇ, ਪੈਦਲ ਚੱਲਣਗੇ।
ਇਹ ਨਹੀਂ ਹੋਈ ਹਜੇ।
ਹਾਂ, ਉਹ ਇੱਕ ਇਹ ਬਾਕੀ ਹੈ ਕਿ ਪੈਦਲ ਜਾ ਕੇ ਇਹਨਾਂ ਨੇ ਉਹ ਕਿਹੜੀ ਮਸਜਿਦ ਆ, ਉਹ ਜਾਮਾ ਮਸਜਿਦ ਹੈ ਮੈਨੂੰ ਲੱਗਦਾ,
ਹੂੰ, ਮੈਂ ਸੋਚਦਾ।
ਹੂੰ ਹੂੰ ਹੂੰ।
ਹੂੰ।
ਉੱਥੇ ਨਮਾਜ਼ ਪੜ੍ਹਨੀ ਉਹਨਾਂ ਨੇ ਤੇ ਨਮਾਜ਼ ਪੜ੍ਹ ਨਹੀਂ ਸਕਦੇ। ਉਹ ਮੈਨੂੰ ਇਹ ਵੀ ਦੱਸਿਆ, ਮੈਂ ਤਾਂ ਛੋਟਾ ਸੀ ਉਦੋਂ, ਪੜ੍ਹ ਨਹੀਂ ਸਕਦੇ, ਰਾਹ 'ਚ ਰਹਿ ਜਾਣਗੇ।
ਜਾਣਗੇ।
ਹੈਂ, ਜਾਣਗੇ ਪੈਦਲ ਤੁਰ ਕੇ
ਹੂੰ
ਜਿਵੇਂ ਆਪਾਂ ਹੁਣ ਉਹ ਗੱਲ ਕਰਦੇ ਸੀ ਧਰਮ ਵਾਲੀ,
ਬਿਨਾਂ ਹਥਿਆਰ ਤੋਂ, ਬਿਨਾਂ ਹਥਿਆਰ ਤੋਂ ਆਖਿਆ ਉਹਨੇ।
ਹੂੰ
ਤੇ ਅੱਜ ਕੱਲ ਆਪਣੇ ਚ ਬੜਾ ਚੱਲਿਆ ਪਿਆ ਇਹ ਟ੍ਰੈਂਡ
ਹੂੰ
ਹਾਂ ਹਾਂ
ਚੱਲ ਪਿਆ ਲੋਕਾਂ ਧਰਮ ਬਦਲਣ ਵਾਲਾ, ਥੋੜੇ ਜਿਹੇ ਪੈਸੇ ਪਿੱਛੇ ਬਦਲੀ ਜਾਂਦੇ ਆ।
ਹੂੰ।
ਹਾਂ ਹਾਂ ਹਾਂ।
ਤੇ ਹੋਰ ਵਿਆਹ ਨਾ ਤਾਂ ਬਦਲ ਲੈਂਦੇ।
ਹਾਂ, ਧਰਮ ਬਦਲੀ ਜਾਂਦੇ, ਕੋਈ ਵਿਆਹ ਪਿੱਛੇ ਬਦਲ ਲਿਆ।
ਇੱਕ ਇੱਕ ਉਹ ਸੀ ਉਹ ਮਸ਼ੀਨਾਂ ਆਪੇ ਵੱਢਣੀਆਂ ਆਪੇ ਕੱਢਣੀਆਂ ਨੇ ਕਿ ਮਸ਼ੀਨ ਦੇ ਹੱਥ ਕਿਵੇਂ ਲੱਗਣੇ? ਮੈਂ ਫਿਰ ਛੋਟੇ ਸੀ ਨਾ ਉਦੋਂ, ਮੈਂ ਆਪੇ ਵੱਢਣਗੀਆਂ ਫਿਰ ਕੱਢਣਗੀਆਂ।
ਹੂੰ ਹੂੰ
ਆਹ ਵੇਖੋ ਮਸ਼ੀਨਾਂ ਵੱਢ ਕੇ ਕੱਢ ਕੇ ਟਰਾਲੀ 'ਚ ਪਾਈ ਜਾਂਦੀਆਂ, ਤੂੜੀ ਟਰਾਲੀ 'ਚ ਪਾਈ ਜਾਂਦੀ, ਹੱਦੀ ਹੋ ਗਈ।
ਅੱਜ ਕੱਲ੍ਹ ਅੱਜ ਕੱਲ੍ਹ ਤਾਂ ਘਰੇ ਹੀ ਆਈ ਜਾਂਦੀਆਂ, ਕੱਢੇ
ਹੂੰ
ਹਾਂ, ਹੱਦੀ ਹੋ ਗਈ।
ਕੱਢ ਕੇ ਘਰੇ ਸਾਰਾ ਕੁਝ
ਹਾਂ, ਉਹ ਬੁੜੇ ਦੀਆਂ
ਹੂੰ। ਤੂੜੀਆਂ ਨੂੰ।
ਮਤਲਬ ਅੱਜ ਕੱਲ੍ਹ ਏਦਾਂ।
ਸਾਰੀਆਂ ਗੱਲਾਂ ਪੂਰੀਆਂ ਹੋ ਗਈਆਂ। ਹੁਣ ਤਾਂ ਵਿਚਾਰਾ ਮੁੱਕ ਗਿਆ ਕਦੋਂ ਦਾ।
ਹੂੰ
ਹੂੰ
ਤੇ ਬਸ ਇੱਕ ਗੱਲ ਰਹਿ ਗਈ ਉਹਦੀ, ਜਿਹੜੀ ਉਹ ਨਮਾਜ਼ ਵਾਲੀ ਨੂੰ ਵੀ ਨਮਾਜ਼ ਪੜ੍ਹਨਾ ਇਹਨਾਂ ਨੇ।
ਹੂੰ
ਉਹ ਅਸੀਂ ਜੇ ਨਮਾਜ਼ ਪੜ੍ਹਦਾ ਤੇ ਹਿੰਦ ਨਹੀਂ ਰਹਿੰਦੀ ਗੀ। ਐਂ ਦੱਸਦਾ ਸੀ ਉਹਨਾਂ, ਪਰ ਪੜ੍ਹ ਨਹੀਂ ਸਕਦੇ।
ਉਹ ਤਾਂ ਫਿਰ ਐਂ ਹੋ ਗਿਆ ਨਾ ਵੀ ਦਿੱਲੀ ਤੇ ਕਬਜ਼ਾ ਹੋ ਗਿਆ,
ਹਾਂ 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 ਹਾਂ
ਹੂੰ।
ਹੂੰ
ਇਹੀ ਹੋਣੀ ਹੈ ਵੀ ਦਿੱਲੀ ਤੇ ਨਮਾਜ਼ ਪੜ੍ਹਨ ਦਾ ਹੀ ਹੋਊਗਾ ਵੀ ਜਿਹਦਾ ਰਾਜ ਆ ਉਹ ਦਿੱਲੀ ਤੋਂ ਹੀ ਰਾਜ ਆ ਸਾਰਿਆਂ ਦਾ।
ਹਾਂ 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 ਉਹਦਾ ਹਾਂ ਆਂਦਾ ਕੋਈ ਹਥਿਆਰ ਨਹੀਂ ਲੈ ਕੇ ਚੱਲਣਾ, ਪੈਦਲ ਚੱਲਣਗੇ, ਸਾਰਾ ਪਾਕਿਸਤਾਨ ਉੱਠ ਕੇ ਚੱਲ ਪਊਗਾ, ਇੰਨਾ ਤੰਗ ਆ ਜਾਊਗਾ, ਆਪੇ ਚੱਲ ਪਊਗਾ ਚਲੋ।
ਹੂੰ
ਇਹ ਇਉਂ ਹੁੰਦਾ ਜਦੋਂ ਦੇਸ਼ ਦੀ ਲੜਾਈ ਲੱਗਦੀ ਹੈ ਨਾ,
ਹਾਂ
ਹੂੰ ਹੂੰ
ਇਹ ਜਿਹੜੀ ਗੱਲ ਆ ਨਾ, ਹੁਣ ਵੀ ਹੈ, ਮਤਲਬ ਜਿਹੜਾ ਮਹਾਂਪੁਰਖ ਹੁੰਦਾ ਦੇਸ਼ ਦਾ ਤੇ ਦੂਜੇ ਦੇਸ਼ ਦੇ ਜਿਹੜੇ ਮਹਾਂਪੁਰਖ ਹੁੰਦੇ, ਪਹਿਲਾਂ ਪਹਿਲੀ ਰਾਤ ਉਹਨਾਂ ਦੀ ਲੜਾਈ ਹੁੰਦੀ ਹੈ, ਫੇਰ ਜੰਗ ਲੱਗਦਾ।
ਹਾਂ ਹੂੰ ਹੂੰ
ਉਹ ਮਤਲਬ ਉਹਦਾ ਇਹ ਹੈ ਵੀ ਜੇ ਮੁਸਲਮਾਨ ਤੁਰਨਗੇ ਜਾ ਕੇ ਉਹਨਾਂ ਦਿੱਲੀ ਮਸਜਿਦ ਬਹਿ ਕੇ ਨਮਾਜ਼ ਪੜ੍ਹ ਲਈ ਤੇ ਮੁਸਲਮਾਨਾਂ ਦੀ ਜਿੱਤ ਹੋਊਗੀ, ਉਹ
ਹੂੰ
ਹਾਂ,
ਉੱਥੇ ਪਹੁੰਚ ਨਹੀਂ ਸਕਦੇ, ਮੁਸਲਮਾਨ ਦੀ ਹਾਰ ਹੋਊਗੀ।
ਹਾਂ ਹਾਂ, ਐਂ ਦੱਸਦਾ ਸੀ,
ਹੂੰ
ਐਂ ਹੁਣ ਇਹ ਇਤਿਹਾਸ ਦੱਸਦਾ ਵੀ ਬਾਬਾ ਈਸਰ ਸਿੰਘ ਸੀ ਨਾ ਜਿਹੜੇ,
ਮਤਲਬ ਛੋਟੇ ਦਸ ਬਾਰਾਂ ਸਾਲਾਂ ਦਾ।
ਹੂੰ ਹੂੰ
ਤੇ ਆਪਾਂ ਖਣ ਖਣ ਕਿਹੜੇ ਸੰਨ ਚ ਲੜਾਈ ਹੋਈ ਸੀ, ਤੇ ਸਵੇਰੇ ਬਾਬਾ ਜੀ ਦੱਸਦੇ ਵੀ ਅੱਗੇ ਤਾਂ ਚਾਰ ਵਜੇ ਉੱਠ ਕੇ ਨਿਤਨੇਮ ਕਰ ਲੈਂਦੇ ਸੀ, ਤੇ ਬਾਬਾ ਜੀ ਦਿਨ ਚੜ੍ਹਿਆ ਸੀ ਤੇ ਸੁੱਤੇ ਪਏ ਸੀ ਤੇ ਚਾਦਰ ਲਈ ਸੀ ਤੇ ਪੈਰਾਂ ਨੂੰ ਖੂਨ ਲੱਗਿਆ ਹੋਇਆ ਸੀ ਬਾਬਾ ਜੀ ਦੇ।
ਹੂੰ ਹੂੰ
ਹਾਂ
ਅੱਛਾ।
ਬਾਬਾ ਜੀ ਨੂੰ ਫਿਰ ਉਠਾਇਆ ਵੀ ਉੱਠੋ ਬਾਬਾ ਜੀ, ਅੱਜ ਉੱਠੇ ਨਹੀਂ, ਕੀ ਗੱਲ ਹੋ ਗਈ?
ਹੂੰ
ਬਾਬਾ ਜੀ ਫਿਰ ਉੱਠ ਕੇ ਆਂਹਦੇ, ਭਾਈ ਰਾਤ ਅਖੇ ਆਪਣੀ ਹਿੰਦੁਸਤਾਨ ਦੀ ਤੇ ਹੁਣ ਪਾਕਿਸਤਾਨ ਦੀ ਲੜਾਈ ਲੱਗੂਗੀ, ਪਰ ਜਿੱਤ ਆਪਣੀ ਹੋਊਗੀ।
ਹੂੰ
ਫਿਰ ਐਂ ਕਿਵੇਂ ਬਾਬਾ ਜੀ ਤੁਹਾਡੇ ਪੈਰਾਂ ਨੂੰ ਖੂਨ ਲੱਗਿਆ? ਫਿਰ ਰਾਤ ਅਖੇ ਉਹਨਾਂ ਦਾ ਮਹਾਂਪੁਰਸ਼ ਦੇ ਜਿਹੜੇ ਔਲੀਏ ਹੁੰਦੇ ਆ ਨਾ, ਪੂਰੇ ਪੂਰਨ ਸੰਤ ਹੁੰਦੇ ਆ, ਫਿਰ ਬਾਰਡਰ ਤੇ ਲੜਾਈ ਹੁੰਦੀ ਹੈ, ਆਪਾਂ ਜਿੱਤ ਗਏ।
ਹੂੰ ਹੂੰ ਹੂੰ
ਇਹ ਐਂ ਲੜਾਈ ਐਵੇਂ ਨਹੀਂ ਹੁੰਦੀ, ਪਹਿਲਾਂ ਤਾਂ ਧਰਮ ਦੀ ਲੜਾਈ ਹੁੰਦੀ ਹੈ, ਫਿਰ ਫਿਰ ਜਿਹੜੀ ਮਿਲਟਰੀ ਹੈ ਜਾਂ ਕੋਈ ਮਰਦਾ ਜਿਹੜਾ ਦੇਸ਼ ਹਟਦਾ, ਫਿਰ ਐਂ ਹੁੰਦਾ ਹੈ।
ਹੂੰ
ਤੇ ਉਹ ਐਤਕੀ ਪਹਿਲਾਂ ਇਹਨਾਂ ਨੇ ਆਹੀ ਕੀਤਾ, ਉਹ ਪੁੱਛਿਆ ਸੀਗਾ ਨਾ ਵੀ ਤੂੰ ਹਿੰਦੂ ਜਿਹੜੇ ਹੈਗੇ ਆ, ਹਿੰਦੂ ਹਿੰਦੂ ਪੁੱਛ ਕੇ ਮਾਰੇ ਉਹਨਾਂ ਨੇ।
ਹਾਂ ਹਾਂ
ਹੂੰ
ਹਾਂ
ਉਹ ਪਹਿਲਾਂ ਧਰਮ ਦੀ ਲੜਾਈ ਸੀ।
ਆ ਜਿਹੜਾ ਪਹਿਲਗਾਮ ਚ ਹੋਇਆ ਹੁਣ,
ਹਾਂ,
ਹੂੰ
ਉਹ ਵੀ ਅਟੈਕ ਕੀਤਾ ਉਹਨਾਂ ਨੇ, ਧਰਮ ਪੁੱਛਿਆ ਉਹਨਾਂ ਨੇ ਪਹਿਲਾਂ।
ਉਹ ਉਹ ਸਿਸਟਮ ਉੱਦਾਂ ਹੀ ਖਰਾਬ ਹੋਇਆ। ਹਾਂ, ਧਰਮ ਪੁੱਛਿਆ,
ਹਾਂ
ਉਹ ਕਹਿੰਦੇ ਵੀ ਕਲਾਮ ਪੜ੍ਹਨੀ ਆਉਂਦੀ ਕਿ ਨਹੀਂ? ਜਿਹਨੇ ਕਲਾਮ ਪੜ੍ਹਨੀ ਆਉਂਦੀ ਸ਼ਰਤਾਂ ਨਹੀਂ ਪੜ੍ਹਨੀ, ਮਾਰਤੇ ਅਗਲਿਆਂ ਨੇ।
ਹਾਂ
ਵੀ ਧਰਮ ਨੂੰ ਲੈ ਕੇ ਚੱਲੇ ਉਹ ਵੀ ਅੱਗੇ,
ਧਰਮ ਦਾ।
ਧਰਮ ਨੂੰ ਲੈ ਕੇ।
ਧਰਮ ਨੂੰ ਲੈ ਕੇ ਉਹਨਾਂ ਨੇ ਪਾੜ ਪਾਇਆ ਉਹਨਾਂ ਨੇ ਵੀ।
ਹੂੰ
ਹਾਂ,
ਨਹੀਂ ਨਾਲੇ ਹੁਣ ਇਹ ਤੇ ਬਾਹਲਾ ਹੋਇਆ ਆਪਣਾ ਧਰਮ ਵਾਲਾ ਤਾਂ ਧਰਮ ਹਰੇਕ ਧਰਮ ਨੂੰ ਹਰੇਕ ਪਾਸੇ ਮਾਰ ਪਈ ਜਾਂਦੀ ਹੈ।
ਹੂੰ
ਜੇ ਲੜਾਈ ਵਾਲੇ ਪਾਸੇ ਤਾਂ ਵੀ ਧਰਮ ਨੂੰ, ਤੇ ਜੇ ਵੋਟਾਂ ਆਉਣਗੇ ਤਾਂ ਵੀ ਧਰਮ ਤੇ, ਫਿਰ ਵੀ ਧਰਮ ਤੇ ਹੈ।
ਹੂੰ ਹੂੰ ਫਿਰ ਵੀ ਧਰਮ ਦੇ।
ਜੇ ਉਧਰ ਆਪਾਂ ਜਿਵੇਂ ਉਹ ਸੁਣਦੇ ਆ ਯੀਸੂ ਵਾਲੇ, ਈਸਾ ਮਸੀਹ ਵਾਲੇ, ਉਹ ਪੈਸੇ ਜੋ ਤੇ ਧਰਮ ਲਈ ਜਾਂਦੇ ਆ।
ਹੂੰ ਹੂੰ ਹੂੰ
ਵੀ ਜਿਹੜੇ ਗਰੀਬ ਘਰ ਦਿਸਦਾ ਉਹ ਪੈਸੇ ਤੇ ਲਈ ਜਾਂਦੇ ਆ ਉਹ,
ਹੂੰ ਹੂੰ ਬਹੁਤ ਲਈ ਜਾਂਦੇ।
ਦਸ ਦੂਰ।
ਵੀ ਉਹਨਾਂ ਦਾ ਪੈਸੇ ਤੇ ਚੱਲੀ ਜਾਂਦਾ।
ਦਸਵੇਂ ਪਾਤਸ਼ਾਹ ਦਾ ਜਿਹੜਾ ਬਚਿੱਤਰ ਨਾਟਕ ਵਿੱਚ ਲਿਖਿਆ ਹੋਇਆ ਵੀ ਸਿੱਖ ਇਹੋ ਜਿਹੇ ਹੋ ਜਾਣਗੇ, ਤੁਹਾਨੂੰ ਦੁਸ਼ਮਣ ਬਹੁਤ ਹੋਣਗੇ ਪਰ ਨਿਤਨੇਮ ਨਹੀਂ ਹੋਣਗੇ।
ਹੂੰ ਹੂੰ ਹੂੰ
ਫਿਰ ਕਿ ਉਹਨਾਂ ਦੀ ਛੰਗਾਈ ਹੋਊਗੀ, ਜਿਵੇਂ ਡਾਂ ਦਰਖਤ ਛਾਂਗਦੇ ਤੇ ਛੰਗਾਈ ਹੋਊਗੀ, ਫਿਰ ਉਹ ਛੰਗਾਈ ਹੋਣ ਨਾਲ ਫਿਰ ਜਿਹੜੇ ਨਕਲੀ ਸਿੱਖ ਹੋਣਗੇ ਸਭ ਮਰ ਜਾਣਗੇ, ਜਿਹੜੇ ਅਸਲੀ ਜੋ ਨਿਤਨੇਮ ਕਰਦੇ ਨੇ ਉਹਨਾਂ ਨੂੰ ਤੱਤੀ ਵਾਰ ਨਹੀਂ ਲੱਗਦੀ।
ਹੂੰ ਹੂੰ ਹੂੰ
ਇਸ ਜ਼ਮਾਨੇ ਵਿੱਚ ਆਉਣਾ ਹੈ।
ਹਾਂ ਵੀ ਦਿਸਣ ਨੂੰ ਸਿਰਾਂ ਤੇ ਪੱਗਾਂ ਹੋਣਗੀਆਂ ਮਤਲਬ।
ਹਾਂ, ਹੁਣ ਵੇਖ ਕੇ ਮਾੜਾ ਪ੍ਰਚਾਰ ਸਿੱਖ ਲੈਂਦੇ ਆ ਤੇ ਸਿੱਖ ਹੀ ਬਣੇ ਖੜੇ ਆ, ਫਿਰ ਤੇਰੀ ਦੁਨੀਆ ਸਾਨੂੰ ਗੱਲਾਂ 'ਚ ਤਾਂ।
ਹਾਂ, ਅੱਜ ਕੱਲ੍ਹ ਵੇਖੀ ਜਾਂਦੇ ਆਪਾਂ ਹਰੇਕ ਹੀ ਸੋਸ਼ਲ ਮੀਡੀਆ ਤੇ, ਚੱਲ ਕੋਈ ਨਹੀਂ, ਚਲੋ ਜਿਵੇਂ ਆਉਂਦੀ ਤਾਂ ਚੱਲਣ ਦਿਓ ਆਪਣੇ।
ਹੂੰ ਹਾਂ ਹੂੰ ਹੂੰ ਹੂੰ
ਨਹੀਂ ਹੁਣ ਤਾਂ ਉਹ ਹੈ ਹੀ ਨਹੀਂ। ਪਹਿਲਾਂ ਜਿਵੇਂ ਅਖੰਡ ਪਾਠ ਹੁੰਦੇ ਸੀ, ਅਖੰਡ ਪਾਠਾਂ ਦੇ ਲਗਭਗ ਸੇਵਾ ਕਰਨ ਸਾਰੇ ਜਾਂਦੇ ਸੀ।
ਹਾਂ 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 ਹਾਂ,
ਹੁਣ ਤਾਂ ਦਿਖਦਾ ਹੀ ਨਹੀਂ ਕੋਈ। ਹੁਣ ਤਾਂ ਇੱਕ ਦੋ ਜਣੇ ਹੁੰਦੇ ਆ ਬਸ, ਠੀਕ ਹੈ ਵੀ ਡਿਊਟੀਆਂ ਲਾਤੀਆਂ ਬਸ ਵਧੀਆ।
ਹੁਣ ਤਾਂ ਬਾਬ ਬਾਬਿਆਂ ਦਾ ਠੇਕਾ ਹੋ ਜਾਂਦਾ ਹੁਣ ਤਾਂ।
ਸਨ ਹੂੰ ਠੀਕ ਆ।
ਹਾਂ ਹਾਂ, ਵੈਸੇ ਤਾਂ ਠੇਕੇ ਹੀ ਵਾਜਾ ਦਾ ਭਾਈ ਸੇਵਾਦਾਰ ਹੀ ਤੁਹਾਡਾ ਹੀ ਹੈ।
ਹਾਂ, ਕੀ ਕਰੇ, ਟਾਈਮ ਹੀ ਆ ਜਾਈ ਜਾਂਦਾ।
ਪਹਿਲਾਂ ਵਾਲੇ ਪੁਰਾਣੇ ਬੁੜੇ ਸੀ ਨਾ, ਬਾਣੀ ਜ਼ਿਆਦਾ ਸੁਣਦੇ ਸੀ।
ਹੂੰ।
ਅਸੀਂ ਮੈਂ ਸੰਨ ਨੱਬੇ 'ਚ ਜਦੋਂ ਪਾਠ ਕਰਨ ਜਾਂਦੇ ਨਾ, ਤੇ ਜਿੱਦੇ ਆਪਾਂ ਪਾਠ ਰੱਖਦੇ ਹਾਂ ਰਾਤ ਨੂੰ ਤਕਰੀਬਨ ਅੱਠ ਸਾਢੇ ਅੱਠ ਵਜੇ ਸੁਖਮਨੀ ਸਾਹਿਬ ਦਾ ਪਾਠ ਆ ਜਾਂਦਾ, ਤੇ ਸਾਰਾ ਪਿੰਡ ਸੁਣਨਾ ਦਾ ਤੇ ਸੁਖਮਨੀ ਸਾਹਿਬ ਦਾ ਪਾਠ ਸੁਣ ਕੇ ਫੇਰ ਜਾਂਦੇ ਬੰਦੇ ਬੁੜੀਆਂ।
ਹੂੰ। ਹੂੰ।
ਮੈਂ ਅੱਖੀਂ ਵੇਂਹਦਾ ਰਹਿਣਾ, ਪੂਰਾ ਅਗਲੇ ਦਾ ਘਰ ਭਰ ਜਾਂਦਾ ਸੀ ਤੇ ਸੁਖਮਨੀ ਸਾਹਿਬ ਦਾ ਪੂ ਪਾਠ ਜਦੋਂ ਪੂਰਾ ਹੋਣਾ ਤੇ ਸੁਣ ਕੇ ਜਾਂਦੇ। ਆਇਆਂ ਨੂੰ ਚਾਹ ਪਾਣੀ ਰੋਟੀ ਖਵਾਉਂਦਾ ਘਰ ਵਾਲਾ। ਤੇ ਹੁਣ ਤਾਂ ਸੱਦੇ ਹੀ ਆਉਂਦੇ।
ਸੱਦੇ ਤੋਂ ਵੀ ਨਹੀਂ ਆਉਂਦੇ।
ਹੁਣ ਬੀਜੀ ਹੈ,
ਹਾਂ, ਪਹਿਲੀ ਗੱਲ।
ਇਹ ਅਸਲ ਤਾਂ ਸਹੀ ਹੈ ਤੁਹਾਡੀ ਜੀ।
ਹੁਣ ਬੀਜੀ ਹੈ ਕੁਛ ਤਾਂ ਮੋਬਾਈਲਾਂ ਨੇ ਕਰਿਆ ਬੀਜੀ, ਮੋਬਾਈਲਾਂ ਨਾਲ ਲੋਕ ਬਹੁਤ ਬੀਜੀ ਹੋ ਗਏ।
ਹੂੰ
ਆ ਮੋਬਾਈਲਾਂ ਨਾਲ ਵਿਹਲੇ ਕਰਤੇ ਲੋਕ ਜਮਾਂ ਹੀ।
ਹੋ
ਸਾਰਾ ਕ- ਸਾਰਾ ਕੰਮ ਮੋਬਾਈਲਾਂ ਤੇ ਹੈਗਾ ਹੁਣ। ਪਾਠ ਅਗਲਾ ਪਾਠੀ ਗੁਰੂ ਤਾਂ ਕਰ ਲੈਣ ਸਾਹਮਣੇ।
ਹਾਂ,
ਹੂੰ।
ਬਾਬਾ ਤੂੰ ਗਲਤ ਪੜ੍ਹ ਗਿਆ ਆਖਣਗੇ ਤੇ ਉਦੋਂ ਹੀ।
ਹੂੰ
ਅੱਛਾ,
ਹਾਂ,
ਤੇ ਹੋਰ
ਵੀ ਵਿੱਚ ਮੋਬਾਈਲ ਦੇ ਵੇਖ ਕੇ।
ਅਗਲੇ ਪਾਠੀ ਤੋਂ ਅੱਜ ਕੱਲ੍ਹ ਸਿਆਣੇ ਬੰਦੇ ਦੂਜੇ। ਬਾਬਾ ਤੂੰ ਉੱਥੇ ਆ ਗਲਤ ਪੜ੍ਹੀ ਜਾਂਦਾ।
ਹੂੰ।
ਬਾਬਾ ਉੱਠ ਕੇ ਤੈਨੂੰ ਕੀ ਪਤਾ ਗੁਆਹ ਮੋਬਾਈਲ ਚਲੀ ਗਿਆ।
ਗੁਰਬਾਣੀ ਮੋਬਾਈਲ 'ਚ ਹੀ ਆਉਂਦੀ ਹੈ।
ਕੀ ਕਰੂ ਬਾਬਾ?
ਵੀ ਜ਼ਮਾਨਾ ਬਾਹਲਾ ਅਪਡੇਟ ਹੋ ਗਿਆ ਹਨਾ,
ਜ਼ਮਾਨਾ ਬਦਲ ਗਿਆ, ਬਹੁਤ ਬਦਲ ਗਿਆ ਹੁਣ।
ਹੋਰ
ਬਾਹਲੇ ਅੱਗੇ
ਹਾਂ ਤੇ ਹੋਰ
ਬਾਹਲੇ ਅੱਗੇ ਜਾਈ ਨਾ ਜ਼ਮਾਨਾ ਅੱਗੇ।
ਪਹੁੰਚ ਗਏ। ਵੀ ਉਹ ਗੱਲ ਹੋਈ ਨਾ, ਜੇ ਅਗਲੇ ਚਿੱਟਾ ਸੂਟ ਪਾਇਆ ਹੋਇਆ,
ਹੂੰ
ਹਾਂ,
ਆਪਾਂ ਉਹ ਸਾਰਾ ਚਿੱਟਾ ਨਹੀਂ ਵੇਖਣਾ, ਇੱਕ ਨਿੱਕਾ ਜਿਹਾ ਦਾਗ
ਬਸ
ਦਾਗ ਵੇਖਣਾ।
ਲੱਗਿਆ ਆਪਾਂ ਨੂੰ ਉਹ ਦੇ ਜਾਂਦਾ ਭਾਈ ਦਾਗ ਲੱਗਿਆ ਹੋਇਆ।
ਹਾਂ
ਦਾਗ ਵੇਖ ਕੇ ਦਾਗ ਦੱਸੂ, ਬਾਬਾ ਤੇਰੇ ਦਾਗ ਆ ਰਿਹਾ ਤੇਰੇ।
ਹੂੰ
ਹਾਂ, ਵੀ ਤੇਰੇ ਆਹ ਕਮੀ ਹੈ ਭਾਈ, ਆਹ ਨਹੀਂ ਸੋਚਦੇ ਵੀ ਉਹ।
ਹਾਂ, ਆਹ ਕਮੀ ਹੈ ਤੇਰੇ, ਦਾਗ ਲਾ ਪਹਿਲਾਂ ਫੇਰ ਤੂੰ ਬਾਬਾ ਹੈ।
ਹਾਂ, ਵੀ ਤਾਂ ਤੂੰ ਬਾਬਾ ਹੈ।
ਬਸ ਉਹ ਗੁਰਜੀਤ ਆ ਨਾ,
ਉਹਨਾਂ ਚਿਰ ਨਹੀਂ।
ਹੂੰ ਹੂੰ।
ਉਹਦਾ ਬਸ ਇਹੀ ਕੰਮ ਹੈ।
ਹੂੰ।
ਉਹ ਕੀ ਕਰੂਗਾ ਨਾ, ਉਹਨੂੰ ਤਾਂ ਸਮਝ ਆਉਂਦੀ ਨਹੀਂ ਅਰਦਾਸ ਦੀ।
ਹੂੰ।
ਤੇ ਮੈਂ ਅਰਦਾਸ ਕਰੀ ਜਦੋਂ ਰੋਟੀ ਖਾਈ, ਆਪਣੇ ਬਾਬੇ ਨੇ ਅੱਜ ਐਤਕੀ ਗੁਰਦੁਆਰੇ ਦੇ ਚੌਦਾਂ ਦੀ ਦੇ ਥਾਂ ਤੇਰਾਂ ਦੀ ਲਾਖਤਾਂ ਦਾ
ਹੂੰ। ਅੱਛਾ।
ਸਾਰੇ ਦਾ ਕਦੋਂ ਚਾਹੁੰਦਾ ਆਖਿਆ, ਮੰਨੇ ਹੀ ਨਾ ਗੱਲ, ਤੱਕੀ ਤੁਰਿਆ ਵਿਚਾਰੇ ਨੂੰ।
ਹੂੰ। ਹੂੰ। ਉਹ ਆਈ
ਮਤਲਬ ਇੰਨੀ ਨਿਗਾਹ ਰੱਖਦੇ ਆ ਵੀ ਗਲਤ ਬੋਲੇ ਤਾਂ ਆਪਾਂ ਗੱਲ ਚੱਕੀਏ।
ਆ ਵੀ ਕਮੀ ਕੱਢਦੇ ਆ ਨਾ, ਵੀ ਕਮੀ ਪਤਾ ਲੱਗੇ ਆਪਾਂ ਨੂੰ ਤਾਂ ਆਪਾਂ ਉਹਨੂੰ ਕਹਿ ਦਈਏ ਵੀ ਹਾਂ ਵੀ ਆਹ ਕਮੀ ਹੈ ਭਾਈ ਦਾ ਵੀ ਆ।
ਹੂੰ ਹੂੰ
ਇੱਕ ਦੂਜੇ ਦੀ ਕਮੀ ਤਾਂ ਲੱਭਦੇ ਹੀ ਰਹਿੰਦੇ ਅੱਜ ਕੱਲ੍ਹ।
ਹਾਂ
ਉਹ ਚੰਗਿਆਈ ਇਹੀ ਕਹਿੰਦੇ ਲੋਕ ਅੱਜ ਕੱਲ੍ਹ ਜਾਂਦੇ ਨਹੀਂ, ਬ੍ਰੇਕ ਨਹੀਂ ਜਾਂਦੇ, ਬੁਰਾਈ ਲੱਭੋ ਉੱਥੇ ਆਉਂਦੀ ਕਿਸੇ ਪਾਸੇ।
ਹੂੰ। ਤਾਂ ਹੀ ਤਾਂ ਗੁੱਟ ਬਣ ਗਏ
ਹੂੰ
ਹੂੰ, ਗੁੱਟ ਬਣ ਗਏ ਬਸ।
ਵੀ ਇੱਕ ਬੰਦਾ ਆਪਦੇ ਮਗਰ ਬਾਹਲਾ ਨਹੀਂ, ਚਾਹੇ ਮਾੜਾ ਚੰਗਾ, ਚਾਰ ਪੰਜ ਬੰਦੇ ਦੇ ਨਾਲ ਲੈ ਕੇ ਤੁਰੂਗਾ,
ਹਾਂ,
ਹੂੰ
ਚਾਹੇ ਕਿਸੇ ਕੰਮ 'ਚ ਹੀ ਹੈ। ਚਾਰ ਪੰਜ ਬੰਦੇ ਨਾਲ ਹੋਣਗੇ, ਕੋਈ ਦੋ ਚਾਰ ਉਹਦੇ ਜਾਣਕਾਰ ਹੋਣਗੇ ਅੱਗੇ, ਬਸ ਉੱਥੋਂ ਫਿਰ ਆਪਦੇ ਗੁੱਟਬਾਜੀ ਹੋਣ ਲੱਗ ਜਾਂਦੀ ਪਿੰਡਾਂ 'ਚ।
ਬੈਂਕ ਬਣ ਜਾਂਦੀ ਬਸ, ਗੁੱਟਬਾਜੀ ਬਣ ਗਈ।
ਪੰਜ ਪਾਂਡਵ ਸੀ ਨਾ ਜਿਹੜੇ ਪੰਜ ਪਾਂਡਵ, ਉਦੋਂ ਦੁਆਪਰ ਰਾਜ ਕ੍ਰਿਸ਼ਨ ਮਹਾਰਾਜ ਸੀਗਾ।
ਹੂੰ ਹੂੰ। ਹੂੰ।
ਤੇ ਕ੍ਰਿਸ਼ਨ ਮਹਾਰਾਜ ਨੂੰ ਕਹਿਣ ਲੱਗੇ ਵੀ ਜੇ ਅਸੀਂ ਇਹ ਆਂਹਦੇ ਆ ਵੀ ਕਲਯੁੱਗ ਦੇ ਵਿੱਚ ਥੋੜ੍ਹੀ ਭਗਤੀ ਨਾਲ ਬੰਦਾ ਤਰ ਜਾਂਦਾ ਤੇ ਅਸੀਂ ਕਲਯੁੱਗ ਚ ਆ ਕੇ ਜਨਮ ਲੈ ਲਾਂਗੇ।
ਹੂੰ।
ਫਿਰ ਕ੍ਰਿਸ਼ਨ ਮਹਾਰਾਜ ਕਹਿੰਦੇ ਵੀ ਤੁਸੀਂ ਦੱਖਣ ਦਿਸ਼ਾ ਜਾਓ, ਉੱਥੇ ਵੇਖ ਲਓ ਜਿਹੜਾ ਕੁਛ ਤੁਹਾਨੂੰ ਦਿਸੂਗਾ ਨਾ, ਫਿਰ ਤੁਸੀਂ ਉਵੇਂ ਕਰ ਲਿਓ।
ਹੂੰ। ਅੱਛਾ।
ਉਹ ਜਾ ਕੇ ਫਿਰ ਵੇਖਦੇ ਆ ਜਦੋਂ, ਤਾਂ ਇੱਕ ਗਾਂ ਹੈ, ਉਹ ਗਾਂ ਆਪਦਾ ਦੁੱਧ ਆਪੇ ਚੁੰਘੀ ਜਾਂਦੀ ਹੈ।
ਅੱਛਾ। ਹੂੰ।
ਫਿਰ ਅੱਗੇ ਜਾ ਕੇ ਵੇਖਦੇ ਆ ਤਾਂ ਇੱਕ ਹੰਸ ਹੈ, ਉਹਦੇ ਪੈਰਾਂ 'ਤੇ ਅੱਖਰ ਲਿਖੇ ਹੈ ਤੇ ਕੁਰੰਗ 'ਤੇ ਬੈਠਾ ਮਾਸ ਖਾਈ ਜਾਂਦਾ।
ਹੂੰ। ਠੀਕ ਹੈ। ਹੂੰ।
ਫਿਰ ਤਿੰਨ ਖੂਹ ਹੈ, ਚਾਲੜਾ ਖੂਹ ਹੈ ਜਿਹੜਾ ਸੁੱਕਾ ਪਿਆ, ਦੂਜੇ ਖੂਹ ਦਾ ਪਾਣੀ ਹੈ ਉੱਤੋਂ ਦੀ ਆ ਕੇ ਉਧਰਲੇ ਚ ਪਈ ਜਾਂਦਾ।
ਹੂੰ ਹੂੰ
ਇੰਨਾ ਕੁਛ ਵੇਖ ਕੇ ਤੇ ਫਿਰ ਪੁੱਠੇ ਆ ਜਾਂਦੇ। ਕ੍ਰਿਸ਼ਨ ਮਹਾਰਾਜ ਦੀ ਸੰਤ ਕਿ ਆਏ ਚਾਣਸ ਦਿਸੇ ਕੀ ਹੋਇਆ?
ਹੂੰ
ਉਹ ਆਂਹਦਾ ਜਿਹੜਾ ਤੁਸੀਂ ਆਂਹਦੇ ਨਾ ਕਲਯੁੱਗ 'ਚ ਅਸੀਂ ਆ ਕੇ ਜਨਮ ਲੈਣਾ ਤੇ ਭਗਤੀ ਕਰਨੀ ਹੈ, ਕਲਯੁੱਗ ਦੇ ਵਿੱਚ ਇਹ ਹੋਊਗਾ, ਜਿਹੜੀ ਗਾਂ ਹੈ, ਇਹ ਗਾਂ ਜਿਹੜੀ ਮਾਂ ਪਿਓ ਇਹੋ ਜਿਹੇ ਹੋਇਆ ਕਰਨਗੇ ਜਿਹੜਾ ਆਪਦੀ ਕਮਾਈ ਆਪ ਹੀ ਖਾ ਕੇ ਉੱਠ ਜਾਇਆ ਕਰਨ, ਜਾਂ ਰੋਂਦੇ ਰਿਹਾ ਕਰਨ ਮਗਰੋਂ
ਹੂੰ ਹਾਂ ਵੀ ਆਹ ਤਾਂ ਆਪ ਪੀ ਜਾਂਦੀ ਤਾਂ ਆਪਦੀ ਕਮਾਈ ਆਪ ਹੀ ਖਾਇਆ ਕਰਨਗੇ।
ਆਪ ਹੀ ਖਾ ਜਾ ਕਰਨਗੇ, ਮਾਂ ਪਿਓ ਇਹੋ ਜਿਹੇ ਹੋ ਜਾਣਗੇ।
ਹੂੰ
ਜਿਹੜੇ ਖੂਹ ਹੈ, ਖੂਹ ਦਾ ਮਤਲਬ ਜਿਹੜਾ ਵਿਚਾਲੜਾ ਖੂਹ ਤੇ ਇੱਧਰਲਾ ਖੂਹ ਹੈ ਨਾ, ਦੋ ਸਕੇ ਭਰਾ ਹੈ, ਉਹ ਦੂਜੇ ਗੁਆਂਢੀ ਨਾਲ ਵਰਤ ਰਿਹਾ, ਉਹ ਤੋਂ ਪਾਣੀ ਲੈਣ ਦੇਣ ਕਰਦਾ। ਇਹੋ ਜਿਹੇ ਭਰਾ ਹੋ ਜਾਣਗੇ, ਭਰਾ ਸਕੇ ਨਾਲ ਨਹੀਂ ਵਰਤਿਆ ਕਰਨਾ ਤੇ ਦੂਜਿਆਂ ਨਾਲ ਮਤਲਬ ਵਿਹਾਰ ਰੱਖਿਆ ਕਰਨਗੇ।
ਉਹ ਟਾਈਮ ਹੁਣ ਆ ਗਿਆ ਟਾਈਮ,
ਹੂੰ
ਹਾਂ, ਫਿਰ ਉਹ ਆਂਦਾ ਵੀ ਜਿਹੜਾ ਹੰਸ ਹੈ ਤੇ ਉਹਦੇ ਪੈਰਾਂ 'ਤੇ ਜਿਹੜੀ ਬਾਣੀ ਲਿਖੀ ਹੈ, ਆਂਦਾ ਗੁਰਦੁਆਰਾ ਮੰਦਰਾਂ 'ਚ ਇਹੋ ਜਿਹੇ ਗਿਆਨੀ ਤੇ ਜਿਹੜੇ ਮੰਦਰਾਂ 'ਚ ਪੰਡਤ ਹੋਇਆ ਕਰਨਗੇ, ਮੁੱਲੇ ਹੋਇਆ ਕਰਨਗੇ ਨਾ, ਉਹ ਗੁਰਬਾਣੀ ਨੂੰ ਪੈਰਾਂ ਥੱਲੇ ਲਤ ਲਤੜ ਕੇ ਲੰਘ ਜਿਆ ਕਰਨਗੇ ਤੇ ਮਾਸ ਖਾਇਆ ਕਰਨਗੇ।
ਹੂੰ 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 ਹਾਂ ਵੀ ਹੁਣ ਆਪਾਂ ਕਈ ਥਾਂ ਸੁਣਦੇ ਹੀ ਆ ਹੋਈ ਜਾਂਦਾ।
ਹਾਂ, ਨਹੀਂ ਫਿਰ ਉਹ ਕ੍ਰਿਸ਼ਨ ਮਹਾਰਾਜ ਨੇ ਵੀ ਅਸੀਂ ਨਹੀਂ ਫਿਰ ਆਉਂਦੇ ਜਨਮ ਲਏ। ਉਹਨਾਂ ਫਿਰ ਜਿਹੜੇ ਪਾਂਡਵ ਸੀ ਉਹਨਾਂ ਨੇ ਜਨਮ ਨਹੀਂ ਲਿਆ ਕਲਯੁੱਗ 'ਚ। ਹਾਂ, ਕਲਯੁੱਗ ਦੇ ਵਿੱਚ ਇੰਨਾ ਹੁਣ ਜਿਹੜਾ ਕਲਯੁੱਗ ਦਾ ਇਤਿਹਾਸ ਆ ਨਾ, ਇਹ ਆਂਦਾ ਵੀ ਜਿਹੜਾ ਥੋੜ੍ਹਾ ਚਿਰ ਵੀ ਬੰਦਗੀ ਕਰਦਾ ਨਾ, ਉਹਨੂੰ ਮਤਲਬ ਦਰਸ਼ਨ ਹੋਣਗੇ ਮਹਾਰਾਜ ਤੇ ਤਰੂਗਾ, ਪਰ ਹੋਣ ਨਹੀਂ ਦਿੰਦਾ।
ਠੀਕ ਹੈ। ਹੂੰ
ਕਲਯੁੱਗ ਦੀ ਡਿਊਟੀ ਹੈ। ਉਹ ਕਹਿੰਦਾ ਮੈਂ ਇਸ ਪਾਸੇ ਕਿਸੇ ਨੂੰ ਲੱਗਣ ਨਹੀਂ ਦੇਣਾ।
ਹੂੰ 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 ਹੂੰ
ਹੁਣ ਵੇਖ ਛੋਟੀਆਂ ਛੋਟੀਆਂ ਕੁੜੀਆਂ ਨਾਲ ਬਲਾਤਕਾਰ ਹੋਈ ਜਾਂਦੇ ਹੈ, ਛੋਟੀਆਂ ਛੋਟੀਆਂ ਕੁੜੀਆਂ ਦੇ ਬੱਚੇ ਹੋਈ ਜਾਂਦੇ ਹੈ, ਆਏ ਦਿਨ ਹੀ ਸੁਣਦੇ ਆ ਰੋਜ਼।
ਹਾਂ ਹਾਂ ਵੀ ਆਪਾਂ ਆਏ ਦਿਨ ਹੀ ਸੁਣਦੇ ਹਾਂ।
ਉਹਦੇ ਹਾਲਾਤ
ਹਾਂ, ਨਹੀਂ ਜ਼ਿਆਦਾਤਰ ਹੁਣ ਵਿਆਹ ਦਾ ਤਾਂ ਸਿੱਧਾ ਮਸਲਾ ਹੈ ਹੀ ਨਹੀਂ, ਬਸ ਆਹ ਕੋਰਟ ਮੈਰਿਜ ਹੀ ਹੁੰਦੇ ਆ ਜਿੰਨੇ ਹੁੰਦੇ ਆ।
ਹੂੰ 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 ਹੂੰ
ਜ਼ਿਆਦਾ ਹੋਈ।
ਹੁਣ ਇਹ ਜ਼ਮਾਨਾ ਹੋ ਗਿਆ ਇਹ ਜਿਹਾ।
ਹਾਂ ਵੀ ਉਹੀ ਗੱਲ ਹੈ ਵੀ ਜਿਹੜੀ ਗੱਲਾਂ ਕਹੀਆਂ ਸੀ ਪਹਿਲਾਂ ਉਹ ਸੱਚੀਆਂ ਹੋਈ ਜਾਂਦੀਆਂ ਹੁਣ ਹੁੰਦੀਆਂ।
ਹਾਂ ਹਾਂ, ਉਹ ਕ੍ਰਿਸ਼ਨ ਮਹਾਰਾਜ ਨੇ ਆਖਿਆ ਸੀ ਸੱਚੀਆਂ ਹੋਈ ਜਾਂਦੀਆਂ।
ਹੂੰ
ਫਿਰ ਕ੍ਰਿਸ਼ਨ ਮਹਾਰਾਜ ਨੇ ਆਖਿਆ ਸੀਗਾ, ਜਦੋਂ ਇੱਕ ਰਿਖੀ ਸੀਗਾ
ਹੂੰ ਹੂੰ
ਤੇ ਜਿਹੜੇ ਯਾਦਵ ਕੁਲ ਨਾ, ਯਾਦਵ ਕੁਲ, ਇੱਕ ਕ੍ਰਿਸ਼ਨ ਮਹਾਰਾਜ ਯਾਦਵ ਕੁਲ ਚ ਹੋਇਆ ਸੀਗਾ।
ਜਿਹੜੇ ਜਿਹੜੇ ਆਪਾਂ ਯਾਦਵ ਕਹਿ ਦਿੰਦੇ ਹਾਂ ਜਿਵੇਂ।
ਹਾਂ, ਯਾਦਵ, ਹਾਂ, ਇਹਨਾਂ ਦੇ ਕੋਲ ਚੋਂ ਕ੍ਰਿਸ਼ਨ ਮਹਾਰਾਜ ਸੀਗਾ।
ਹੂੰ
ਤੇ ਯਾਦਵ ਕੁਲ ਨੇ ਕੀ ਕੀਤਾ, ਇਹਨਾਂ ਦੇ ਉਹਨਾਂ ਦੇ ਮੁੰਡੇ ਰਾਤ ਨੂੰ ਖੁੱਦਾ ਖੁੰਡੀ ਖੁੱਦੋ ਖੁੰਡੀ ਖੇਡਦੇ ਹੁੰਦੇ ਸੀਗੇ।
ਹੂੰ ਹੂੰ
ਆਪਾਂ ਵੀ ਖੇਡਦੇ ਰਹੇ ਪਹਿਲਾਂ, ਤੁਸੀਂ ਤਾਂ ਨਹੀਂ ਖੇਡੀ।
ਹੂੰ ਹੂੰ
ਤਾਂ ਉਹਨਾਂ ਨੇ ਕੀ ਕੀਤਾ, ਉਹ ਖੁੱਦੋ ਖੁੰਡੀ ਖੇਡਦੇ ਖੇਡਦੇ ਨਾ ਆਖੇ ਆਪਾਂ ਯਾਰ ਆਖੇ ਰਿਸ਼ੀ ਦਾ ਬਹੁਤ ਤਕੜਾ ਸੀਗਾ ਤੇ ਉਹਦੇ ਕੋਲ ਚੱਲੀਏ, ਆਖੇ ਇਹਨੂੰ ਆਪਾਂ ਤਾਂ ਪਰਤਾਵਾ ਲੱਗੀ ਦੱਸਦਾ।
ਹੂੰ
ਉਹਨਾਂ ਨੇ ਖੇਸ ਜਿਹੜਾ ਸੀ ਮੁੰਡੇ ਦੇ ਢਿੱਡ 'ਤੇ ਬੰਨ੍ਹ ਲਿਆ ਤੇ ਬੁੜੀਆਂ ਵਾਲੇ ਲੀੜੇ ਪਵਾ ਕੇ ਤੇ ਘੁੰਡ ਕਢਾ ਕੇ ਤੇ ਉਹਦੇ ਕੋਲ ਰਿਸ਼ੀ ਕੋਲੇ ਜਾਂਦੇ ਰਹਿੰਦੇ ਤੇ ਉਹਦੇ ਚੇਲਿਆਂ ਨੂੰ ਆਂਹਦੇ ਵੀ ਅਸੀਂ ਪੁੱਛਣਾ ਤੇ ਕੀ ਹੋਊਗਾ।
ਅੱਛਾ। ਅੱਛਾ।
ਤਾਂ ਮੁੜ ਕੇ ਪਰਤਾਵਾ ਲੈਂਦੇ ਸੀ, ਉਹਦੇ ਚੇਲੇ ਆਂਹਦੇ ਤੂੰ ਨਾ ਲਓ ਪੰਗਾ, ਆਂਹਦੇ ਨਹੀਂ ਇਹ ਤਾਂ ਪੁੱਛਣਾ ਹੈ।
ਵੀ ਪਰਤਿਆਵਾ ਲੈਂਦੇ ਸੀ। ਹੂੰ ਹੂੰ
ਉਹ ਜਦੋਂ ਆਖਦੇ ਵੀ ਅਸੀਂ ਪੁੱਛਣ ਆਏ ਹਾਂ ਵੀ ਇਹਦੇ ਬੱਚਾ ਕੀ ਹੋਊਗਾ, ਉਹ ਰਿਸ਼ੀ ਉਹਨਾਂ ਨੂੰ ਆਂਹਦਾ ਨਾ ਇਹਦੇ ਉਹ ਹੋਊਗਾ ਜਿਹਦੇ ਨਾਲ ਤੁਸੀਂ ਇਹਦੇ ਸੰਦ ਬਣਨਗੇ, ਇਹਦੇ ਹੋਊਗਾ ਮੂਸਲ,
ਹੂੰ ਹੂੰ।
ਤੇ ਮੂਸਲ ਦੇ ਬਣਨਗੇ ਸੰਦ, ਤੇ ਸੰਦ ਇੱਕ ਦੂਜੇ ਨਾਲ ਲੈ ਕੇ ਤੁਸੀਂ ਵੱਢ ਕੇ ਮਰੋਗੇ।
ਹੂੰ।
ਸਰਾਪ ਦੇਤਾ। ਫਿਰ ਕ੍ਰਿਸ਼ਨ ਮਹਾਰਾਜ ਨੂੰ ਆ ਕੇ ਦੱਸਿਆ, ਆਂਹਦੇ ਫਿਰ ਇਹ ਤਾਂ ਐਵੇਂ ਹੋਊ ਹੁਣ, ਇਹ ਕਿਹਨੇ ਕਿੱਥੋਂ ਪੰਗਾ ਤੁਸੀਂ ਲਿਆ ਕੇ।
ਹੂੰ।
ਤੇ ਫਿਰ ਜਦੋਂ ਟਾਈਮ ਆ ਗਿਆ, ਫਿਰ ਯਾਦਵਾਂ ਨੇ ਫਿਰ ਆਪਸ ਵਿੱਚ ਦਾਰੂ ਪੀਤੀ, ਦਾਰੂ ਪੀ ਕੇ ਫਿਰ ਉਹ ਮੂਸਲ ਸੀ ਜਿਹੜਾ ਕ੍ਰਿਸ਼ਨ ਮਹਾਰਾਜ ਨੇ ਰੇਤੀ ਨਾਲ ਘਸਾ ਘਸਾ ਕੇ ਦਰਿਆ ਸਟਾਤਾ ਸੀ।
ਹੂੰ।
ਹੁਣ ਦਰਿਆ ਦੇ ਵਿੱਚ ਹੁੰਦਾ ਖੰਡੇ ਨੂੰ ਦੋਨੇ ਪਾਸਿਆਂ ਪੱਥਰ ਆ ਜਾਂਦਾ ਹਰੇ ਰੰਗ ਦਾ, ਉਹ ਫਿਰ ਸੰਦ ਤਾਂ ਥਿਆਏ ਨਹੀਂ, ਉਹੀ ਵੱਢ ਵੱਢ ਕੇ ਚੱਕ ਕੇ ਫਿਰ ਐਂ ਘਕਾਇਆ ਇੱਕ ਦੂਜੇ ਨੂੰ, ਸਾਰੇ ਯਾਦਵ ਐਂ ਮਰੇ ਸੀ।
ਅੱਛਾ।
ਜਦੋਂ ਦੁਆਪਰ ਖਤਮ ਹੋ ਜਾਂਦਾ, ਯਾਦਵ ਫਿਰ ਐਂ ਮਰ ਗਿਆ, ਆਪਾਂ ਜਿਹੜੇ ਬਚੇ ਖਚੇ ਜਾਂ ਫਿਰਦੇ ਰੁਲੇ ਇੱਥੇ।
ਅੱਛਾ। ਹੂੰ।
ਇਹ ਯਾਦਵ ਯਾਦਵ ਕੋਲੋਂ ਬਾਣੀ 'ਚ ਵੀ ਆਉਂਦੀਆਂ ਨੇ ਤੁਕ, ਜਾ ਕੇ ਪੰਗਾ ਲਿਆ ਉਹਨਾਂ ਨੇ ਤੇ ਤਾਂ ਇਹਨਾਂ ਦੀ ਕੁਲ ਖਤਮ ਹੋਈ।
ਨਾਲੇ ਜਿਹੜੀਆਂ ਪਹਿਲਾਂ ਪੁਰਾਣੀਆਂ ਗੱਲਾਂ ਸੀ ਉਹ ਅੱਜ ਦੇ ਟਾਈਮ ਸਹੀ ਵੀ ਹੋਈ ਜਾਂਦੀਆਂ।
ਉਹ ਸਹੀ ਹੋਈ ਜਾਂਦੀਆਂ ਹੁਣ।
ਹੂੰ। ਜਿਹੜਾ ਪੁਰਾਣਾ ਕਿਹਾ ਸੀ ਉਹ ਅੱਜ ਟਾਈਮ ਸੱਚ।
ਹਾਂ, ਜਿਹੜੇ ਸਰਾਫ ਹੋਏ ਸੰਤਾਂ ਮਹਾਂਪੁਰਖਾਂ ਦੇ ਹੋ ਹੀ ਜਾਂਦੇ ਆ।
ਹੂੰ।
ਉਦੋਂ ਚ ਆਖਿਆ ਯਾਰ ਰੱਖਣੀ ਸੋਲਾਂ ਸਾਲ ਦੀ, ਹੁਣ ਕਿੰਨੇ ਸਾਲ ਦੀ ਨਾਨੀ ਕੋ ਹੋ ਗਈ, ਉਹ ਆਏ ਪਿਆ।
ਹੂੰ ਸੋਲਾਂ ਸਾਲ ਦੀ ਆਖਿਆ,
ਹਾਂ ਵੀ ਉਹ ਟਾਈਮ ਆਇਆ ਹੀ ਪਿਆ ਹੁਣ ਤਾਂ।
ਹਾਂ
ਸੋਲਾਂ ਸਾਲ ਦੀ ਆਖਿਆ, ਸੋਲਾਂ ਸਾਲ ਦੀ ਮੰਨੀ।
ਹਾਂ, ਤਾਂ ਸੋਲਾਂ ਸਾਲਾਂ ਦੀ ਆਈ।
ਫੁੱਲੋ ਕਰੋ, ਲੈ ਕਰੋ, ਸਿੱਧਾ ਕਰੀ।
ਅੱਛਾ,
ਸ਼ੁਕਰ।
ਧੰਨਵਾਦ ਜੀ ਸਾਰਿਆਂ ਦਾ। ਤੇ ਜੇ ਆਪਣੀ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਤੁਸੀਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਜੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਹੋਰ ਸੱਥ ਦੀ ਵੀਡੀਓ ਚਾਹੀਦੀ ਹੈ, ਆਪਾਂ ਤੁਹਾਡੇ ਵਾਸਤੇ ਵਧੀਆ ਇਹੋ ਜਿਹੀਆਂ ਸੱਥ ਦੀ ਵੀਡੀਓ ਲੈ ਕੇ ਆਵਾਂਗੇ ਸੱਥਾਂ ਦੀਆਂ, ਜਿਹਦੇ 'ਚ ਆਪਣੇ ਪੁਰਾਣੀਆਂ ਗੱਲਾਂ ਹੋਣਗੀਆਂ, ਅੱਜ ਦੇ ਟਾਈਮ ਦੀਆਂ ਗੱਲਾਂ ਹੋਣਗੀਆਂ ਵੀ ਕਿਵੇਂ ਅੱਜ ਦਾ ਜ਼ਮਾਨਾ ਕਿਵੇਂ ਚੱਲੀ ਜਾਂਦਾ। ਆਪਾਂ ਹੋਰ ਵੀ ਨਵੇਂ ਨਵੇਂ ਸੱਥਾਂ ਜਾਵਾਂਗੇ, ਨਵੇਂ ਪਿੰਡਾਂ ਜਾਵਾਂਗੇ। ਤੁਸੀਂ ਆਪ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਫੁੱਲੋ ਕਰ ਲਈ।